ਇੱਕ ਬੇਰੀ ਦੇ ਥੱਲੇ ਬੈਠੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਿ ਇੱਕ ਸੱਤ ਵਰਿਆਂ ਦਾ ਬਾਲਕ ਆਪਣੀ ਮਾਂ ਨੂੰ ਆਖਦਾ, ਮਾਂ, ਇੱਕ ਥਾਲ ਵਿੱਚ ਦੋ ਪ੍ਰਸ਼ਾਦੇ, ਮਿੱਸੇ ਤੇ ਨਾਲ ਮੱਖਣ ਰੱਖ ਕੇ ਲਿਆ ਦਵੋ। ਮਾਂ ਥਾਲੀ ਵਿੱਚ ਪ੍ਰਸ਼ਾਦੇ ਤੇ ਛੋਟੇ ਲੋਟੇ ਵਿੱਚ ਲੱਸੀ ਬਾਲਕ ਨੂੰ ਫੜਾ ਕੇ ਕਹਿੰਦੀ, ਬੇਟਾ ਖਾ ਲੈ। ਉਸ ਬੱਚੇ ਦੀ ਦ੍ਰਿਸ਼ਟੀ ਵਾਰ-ਵਾਰ ਬੇਰੀ ਦੇ ਥੱਲੇ ਬੈਠੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਪਰ ਜਾ ਰਹੀ ਸੀ। ਹੁਣ ਥਾਲੀ ਚੁੱਕ ਕੇ ਗੁਰੂ ਸਾਹਿਬ ਅੱਗੇ ਰੱਖ ਦਿੱਤੀ। ਹੁਣ ਹੱਥ ਜੋੜ ਕੇ ਆਖਦਾ, ਬਾਬਾ ਜੀ ਛਕ ਲਵੋ, ਮੇਰੀ ਬੜੀ ਸ਼ਰਧਾ ਹੈ, ਤੁਸੀਂ ਛਕ ਲਓਗੇ ਤਾਂ ਮੇਰਾ ਮਨ ਬੜਾ ਖੁਸ਼ ਹੋਵੇਗਾ। ਹੁਣ ਨੇਤਰ ਖੋਲ੍ਹੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ। ਉਹ ਦੇਖਦੇ ਨੇ ਮਾਸੂਮ ਬਾਲਕ ਤੇ ਭਾਵਨਾ ਨਾਲ ਭਰਿਆ ਹੋਇਆ ਚਿਹਰਾ ਤੇ ਚਿਹਰੇ ਵਿੱਚੋਂ ਰੂਹਾਨੀਅਤ ਆਨੰਦ ਟਪਕ ਰਿਹਾ ਸੀ। ਹੁਣ ਗੁਰੂ ਸਾਹਿਬ ਜੀ ਆਖਦੇ ਨੇ, ਬੇਟਾ ਭੁੱਖ ਤਾਂ ਨਹੀਂ ਸੀ, ਛਕਣਾ ਤਾਂ ਨਹੀਂ ਸੀ, ਪਰ ਜਿਸ ਭਾਵਨਾ ਨਾਲ ਤੂੰ ਕਹਿ ਰਿਹਾ ਹੈ ਛਕ ਲੈਂਦੇ ਹਾਂ। ਤਾਂ ਹੁਣ ਸਤਿਗੁਰੂ ਜੀ ਨੇ ਉਹ ਭੋਜਨ ਛਕ ਲਿਆ ਤੇ ਲੱਸੀ ਵੀ ਪੀ ਲਈ। ਲੋਟਾ ਖਾਲੀ ਉਸ ਬੱਚੇ ਨੂੰ ਵਾਪਸ ਕਰਦੇ ਹੋਏ ਆਖਿਆ, ਬੇਟਾ ਅਸੀਂ ਤ੍ਰਿਪਤ ਹੋ ਗਏ ਹਾਂ, ਆਪਣੇ ਭਾਂਡੇ ਲੈ ਜਾਓ। ਹੁਣ ਉਹ ਬਾਲਕ ਹੱਥ ਜੋੜ ਕੇ ਆਖਦਾ, ਬਾਬਾ ਜੀ ਭੋਜਨ ਛਕ ਕੇ ਤਨ।